ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਛੇ ਵੱਜ ਗਏ ਤੇ ਉੱਠ ਤਾਂ ਮੈਂ ਗਈ ਸੀਗੀ ਸਵਾ ਪੰਜ ਵਜੇ, ਤੇ ਫਿਰ ਥੋੜ੍ਹੇ ਹੈ ਨਾ ਸੈਰ ਸੂਰ ਮੈਂ ਕਰਦੀ ਹੁੰਦੀ ਹਾਂ ਅੱਧਾ ਕੁ ਘੰਟਾ। ਤੇ ਫਿਰ ਅੱਜ ਗੈਸ ਜਿਹੜਾ ਸੀ ਉਹ ਆਪਣਾ ਸਿਲੰਡਰ ਜਿਹੜਾ ਉਹ ਮੁੱਕਿਆ ਆ, ਇਸ ਕਰਕੇ ਨਾ ਚੁੱਲ੍ਹੇ 'ਤੇ ਹੀ ਕੰਮ ਕਰਨੇ ਸੀਗੇ ਸਾਰੇ। ਅਤੇ ਇੱਥੇ ਮੈਂ ਆਟਾ ਮੈਂ ਕਿਹਾ ਪਹਿਲਾਂ ਗੁੰਨ ਲਵਾਂ, ਫਿਰ ਆਪਾਂ ਚਾਹ ਰੱਖਾਂਗੇ ਨਾ ਚੁੱਲ੍ਹੇ 'ਤੇ ਹੀ। ਅਤੇ ਫਿਰ ਜਦ ਤੱਕ ਮੰਮੀ ਵੀ ਉੱਠ ਜਾਂਦੇ ਹੁੰਦੇ ਆ ਅਤੇ ਸਮਰ ਦੇ ਪਾਪਾ ਵੀ ਛੇ ਵਜੇ ਉੱਠ ਜਾਂਦੇ ਆ। ਬਸ ਇਹਨਾਂ ਦਾ ਵੀ ਅਲਾਰਮ ਵੱਜਣ ਵਾਲਾ ਹੀ ਸੀਗਾ, ਅਲਾਰਮ ਲਾਇਆ ਹੁੰਦਾ ਇਹਨਾਂ ਨੇ। ਅਤੇ ਮੈਂ ਕਿਹਾ ਉਦੋਂ ਤੱਕ ਪਹਿਲਾਂ ਆਟਾ ਗੁੰਨ ਲਈਏ, ਫਿਰ ਅੱਗ ਤਾਂ ਬਾਲਣੀ ਆ, ਅਤੇ ਚਾਹ ਪੀ ਕੇ ਨਾਲ ਹੀ ਫਿਰ ਹੈ ਨਾ ਰੋਟੀ ਬਣਾਉਣ। ਮੰਮੀ ਰੋਟੀ ਬਣਾ ਲੈਂਦੇ ਹੁੰਦੇ ਆ ਸਵੇਰ ਨੂੰ, ਅਤੇ ਕਿਸੇ ਵੇਲੇ ਮੈਂ ਬਣਾ ਲੈਂਦੀ ਹਾਂ, ਕਿਸੇ ਵੇਲੇ ਜ਼ਿਆਦਾਤਰ ਮੰਮੀ ਸਵੇਰ ਨੂੰ ਰੋਟੀ ਬਣਾਉਂਦੇ ਆ। ਅਤੇ ਫਿਰ ਮੈਨੂੰ ਇਹ ਹੁੰਦਾ ਫਿਰ ਸਮਰ ਦੇ ਪਾਪਾ ਨੂੰ ਰੋਟੀ ਦੇਣੀ, ਚਾਹ ਫੜਾਉਣੀ, ਸਮਰ ਉੱਠ ਜਾਂਦਾ ਉਹਨੂੰ ਦੁੱਧ ਦੁੱਧ ਦੇਣਾ, ਫਿਰ ਉਹ ਕਹਿ ਦਿੰਦਾ ਆ ਵੀ ਮੈਂ ਮੰਮਾ ਨਾਲ ਪੀਣਾ ਆ ਦੁੱਧ ਹੈ ਨਾ, ਤਾਂ ਕਰਕੇ। ਅਤੇ ਫਿਰ ਉਹਨੂੰ ਗਰਮ ਕਰਨਾ। ਹੁਣ ਠੰਡ ਹੋ ਗਈ ਆ, ਥੋੜ੍ਹਾ ਸੌਂਫ ਜਵੈਣ ਜੀ ਹੈ ਨਾ ਇੱਦਾਂ ਉਹਨੂੰ ਕਾੜ ਕੇ ਜੇ ਦੁੱਧ ਬਣਾ ਕੇ ਦੇਣਾ ਪੈਂਦਾ ਆ, ਤਾਂ ਕਰਕੇ। ਅਤੇ ਬਾਕੀ ਇੱਥੇ ਮੈਂ ਆਟਾ ਫਟਾਫਟ ਗੁੰਨ ਲਵਾਂ। ਹਾਂਜੀ, ਆਟਾ ਗੁੰਨ ਲਿਆ ਸੀ ਅਤੇ ਇਹ ਵਾਲੀ ਪਤੀਲੀ ਆਪਾਂ ਚੁੱਲ੍ਹੇ 'ਤੇ ਰੱਖ ਲੈਂਦੇ ਹੁੰਦੇ ਜਦੋਂ ਕਿਤੇ ਗੈਸ ਮੁੱਕ ਜਾਂਦਾ ਨਾ, ਵੀ ਚਾਹ ਬਣਾਉਣੀ ਹੋਵੇ। ਅਤੇ ਇਹਦੇ ਵਿੱਚ ਪਾਣੀ ਪਾ ਲਿਆ ਸੀਗਾ ਮੈਂ, ਇਲਾਇਚੀਆਂ ਪਾਉਂਗੀ ਇੱਕ ਦੋ ਅਤੇ ਫਿਰ ਥੋੜ੍ਹਾ ਜਿਹਾ ਅਦਰਕ ਪਾ ਲਾਂਗੇ। ਅਤੇ ਹੁਣ ਨਾ ਥੋੜ੍ਹਾ ਠੰਡ ਦਾ ਮੌਸਮ ਸਹੀ ਹੋ ਗਿਆ, ਜਾਣੀ ਕਿ ਮੌਸਮ ਵੀ ਮਤਲਬ ਉਹ ਪਾ ਲਈਦਾ ਆ ਵਿੱਚ ਅਦਰਕ ਉਦਰਕ ਹੈ ਨਾ, ਇੱਦਾਂ ਦੀਆਂ ਚੀਜ਼ਾਂ ਪਾ ਕੇ ਹੈ ਨਾ ਚਾਹ ਬਣਾ ਲਈਦੀ ਆ ਇੱਕ ਅੱਧਾ। ਹਾਂਜੀ, ਮੰਮੀ ਨੇ ਇੱਥੇ ਅੱਗ ਬਾਲ ਦਿੱਤੀ ਸੀਗੀ, ਲੱਕੜੀਆਂ ਲੁੱਕੜੀਆਂ ਮੰਮੀ ਕਹਿੰਦੀ ਚੱਲ ਲਾ ਲੈਂਦੀ ਹਾਂ ਵੀ ਫਿਰ ਰੋਟੀ ਵੀ ਬਣਾਉਣੀ ਆ ਨਾ, ਤਾਂ ਕਰਕੇ। ਅਤੇ ਫਿਰ ਮੈਂ ਚਾਹ ਜਿਹੜੀ ਪਤੀਲੀ 'ਚ ਸਾਰਾ ਕੁਛ ਪਾਇਆ ਸੀਗਾ, ਮਿੱਠਾ ਪੱਤੀ ਸਾਰਾ ਕੁਛ ਨਾ, ਅਤੇ ਉਹ ਫਿਰ ਮੈਂ ਚੱਕ ਕੇ ਲੈ ਆਈ ਸੀਗੀ ਬਾਹਰ, ਅਤੇ ਉਹ ਇੱਥੇ ਫਿਰ ਮੰਮੀ ਰੱਖ ਦੂੰਗੇ, ਚਾਹ ਰਿੱਝੀ ਜਾਊਂਗੀ ਜਦ ਤੱਕ ਮੰਮੀ ਬੁਰਸ਼ ਬੁਰਸ਼ ਕਰਨ ਆਊਂਗਾ ਨਾ, ਉਹ ਕਰ ਲੂੰਗੇ। ਅਤੇ ਬਾਕੀ ਚਾਹ ਚੁੱਲ੍ਹੇ 'ਤੇ ਮਤਲਬ ਛੇਤੀ ਰਿੱਝ ਜਾਂਦੀ ਆ, ਕਿਉਂਕਿ ਸੇਕ ਜ਼ਿਆਦਾ ਹੁੰਦਾ ਆ ਤਾਂ ਕਰਕੇ। ਅਤੇ ਬਾਕੀ ਹਜੇ ਹਨੇਰਾ ਜਿਹਾ ਕਾਫੀ ਸੀਗਾ। ਅਤੇ ਅੱਜ ਆਪਾਂ ਸਵੇਰ ਦੀ ਰੁਟੀਨ ਦੱਸਾਂਗੇ, ਸਵੇਰ ਤੋਂ ਲੈ ਕੇ ਜਾਂ ਥੋੜ੍ਹਾ ਬਹੁਤਾ ਆਪਾਂ ਦੁਪਹਿਰ ਦਾ ਜਿਹੜਾ ਆ ਉਹ ਵਲੋਗ ਦੇ ਵਿੱਚ ਵੀਡੀਓ ਜਿਹੜੀ ਆ ਉਹ ਪਾਵਾਂਗੇ। ਅਤੇ ਤੁਸੀਂ ਸਾਰੇ ਜਣੇ ਸਪੋਰਟ ਜ਼ਰੂਰ ਕਰਿਆ ਕਰੋ। ਅਤੇ ਬਾਕੀ ਆਪਾਂ ਨੂੰ ਸਵੇਰ ਦੇ ਜਲਦੀ ਉੱਠਣ ਦੇ ਬਹੁਤ ਫਾਇਦੇ ਆ। ਇੱਕ ਤਾਂ ਆਪਾਂ ਛੇਤੀ ਮਤਲਬ ਕੰਮ ਆਪਣੇ ਨਿਬੜ ਜਾਂਦੇ ਆ ਹੈ ਨਾ।
ਇਹਦੇ ਉੱਤੇ ਰੱਖ ਦੇਣਾ ਸੀ, ਗਰਮ ਹੋ ਜਾਂਦਾ ਦੁੱਧ।
ਆ ਇੱਥੇ ਕਰ ਲਿਓ।
ਜੇ ਉੱਤੇ ਫਰਾਈ ਵੀ ਬੜਾ ਸੋਹਣਾ ਹੋ ਜਾਣਾ। ਕਰਨਾ ਬੰਦ।
ਮਿੰਟ 'ਚ ਹੀ ਗਰਮ
ਹੈਂ?
ਮਿੰਟ 'ਚ ਹੀ ਜ਼ਿਆਦਾ ਗਰਮ ਹੋ ਗਿਆ।
ਠੰਡਾ ਕਰਨਾ ਉਹਦੇ ਮਾਰੇ।
ਉੱਦਣ ਅਸੀਂ ਲੈਣ ਲੱਗੇ, ਦੋ ਸੌ ਦਾ ਕਹਿੰਦੇ ਸੀ ਉਹ ਚਾਹ ਵਾਲਾ, ਅਗਲਾ ਡੰਡੀ ਵਾਲਾ।
ਇਹ ਹਾਂ।
ਇਹ ਮਿੰਟ ਪੈਸੇ ਮੁੱਕ ਵੀ ਗਏ। ਮੈਂ ਮੈਂ ਕਿਹਾ ਕੁਛ ਲੈ ਆਵਾਂ ਪਾਸਤਾ। ਇੱਕ ਡੇਢ ਸੌ ਦਾ ਤਾਂ ਜ਼ਿਆਦਾ ਹੀ ਛੋਟਾ ਸੀਗਾ ਜਿੱਦਾਂ, ਤੇ ਇਹ ਦੇਖ ਜਿੱਡਾ ਦੋ ਸੌ ਦਾ ਦਿੰਦੇ ਸੀ ਜਿੱਡਾ ਇਹ ਮਾੜਾ ਜਿਹਾ ਤਾਂ ਵੱਡਾ ਸੀ।
ਜਲਦੀ ਜਲਦੀ ਲਿਆਓ।
ਦੱਸ ਤਾਂ ਨਹੀਂ ਪਰ ਭੁੱਖਾ।
ਕੀ ਕਹਿੰਦੇ ਸੀ ਤੁਸੀਂ?
ਦਾਦੀ ਦਾਦੀ ਆਓ।
ਕੀ ਲਿਆਓ?
ਤੂੰ ਦਾਦੀ ਦਾਦੀ ਗੋ।
ਆਹਾ, ਦੁੱਧ ਜਲਦੀ ਜਲਦੀ ਲਿਓ ਜੀ। ਇਹ ਲਓ ਦੁੱਧ,
ਦਾਦੂ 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 ਦਾਦੂ।
ਇਹ ਲਓ ਦੁੱਧੂ। ਉੱਠ ਕੇ ਬਹਿ ਗਿਆ ਵੀ ਅੱਜ ਛੇਤੀ, ਮਗਰ ਹੀ ਉੱਠ ਖੜਿਆ ਨਾ ਪਾਪਾ ਦੇ, ਹਨਾ ਹਨਾ।
ਚਾਹ
ਚਾਹ ਪੀ ਲਓ ਜੀ।
ਚਾਹ ਨਹੀਂ।
ਕਿਉਂ ਨਹੀਂ ਪੀਣੀ ਜੀ? ਤੁਸੀਂ ਤਾਂ ਦੁੱਧ ਪੀ ਲਿਆ ਜੀ, ਚਾਹ ਪੀਣੀ ਆ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਹਾਂਜੀ ਹਾਂਜੀ, ਪਿੱਛੇ ਜਾ। ਚਲੋ ਦੱਸੋ ਕਿ ਮੈਂ ਝੋਨਾ ਬਣ ਗਿਆ। ਟੋਪੀ ਵੀ ਲੈ ਲਈ, ਬੂਟ ਵੀ ਪਾ ਲਏ, ਟੋਪੀ ਵੀ ਲੈਣੀ। Good boy, good boy. ਹਾਂ, ਬਾਏ ਬਾਏ।
Bye bye.
ਕੀ ਆ?
ਬਾਏ ਗੋਇਆ।
ਗਡੋਇਆ।
ਗੋਇਆ ਗੋਇਆ।
ਗਿਓਇਆ।
ਔਰ ਦੇਖ ਉੱਪਰ ਜਾਣਾ।
ਉੱਪਰ ਬੂਟ ਤਾਂ ਲਾਏ ਨਹੀਂ।
ਹਾਂ।
ਬੂਟ ਲਾ ਲਓ।
ਹਾਂ ਹਾਂ, ਬੋਲੇ ਨਹੀਂ ਬਣਿਆ।
ਕੀ ਹੋਇਆ ਗਡੋਏ ਨੂੰ?
ਬੋਲੇ ਨੇ ਉਹ ਮਾਰ ਗਿਆ।
ਮਾਰ ਗਿਆ? ਕਿਹਨੇ ਮਾਰਿਆ?
ਉਹ ਮਾਰ
ਕਿਹਨੇ ਹੈ?
ਉਹ ਮਾਰਿਆ।
ਕਿਹਨੇ?
ਉਹਨੇ।
ਉਹ ਕੌਣ ਆ?
ਉਹ ਮੰਮਾ ਮਾਰੇ ਨਹੀਂ ਆ।
ਮੰਮਾ ਨੇ ਮਾਰਿਆ?
ਜੀਂਦਾ ਆ, ਜੀਂਦਾ, ਮੈਂ ਨਹੀਂ ਮਾਰਿਆ ਫੋਨ।
ਦੀਦਾ।
ਫੜ ਲਾ ਗਡੋਏ ਨੂੰ, ਗਡੋਏ ਨੂੰ ਫੜ ਲਾ, ਖਾ ਲਾ, ਖਾ ਲਾ ਇਹਨੂੰ।
ਉਹ ਕੀ ਆ?
ਕੀ ਆ?
ਉਹ ਕੀ ਆ?
ਗਡੋਇਆ।
ਗੋਇਆ। ਉਹ ਦੇਖ।
ਹਾਂਜੀ, ਇੱਥੇ ਕੱਪੜੇ ਸੁੱਕਣੇ ਪਾ ਤੇ ਸੀ। ਫਿਰ ਮੈਂ ਕਿਹਾ ਚਲੋ ਪੋਚੇ ਵੀ ਨਾਲ ਦੀ ਨਾਲ ਲਾਈ ਦਿੰਦੇ ਆ, ਕਿਉਂਕਿ ਹੁਣ ਸਾਰੇ ਆਪੋ ਆਪਣੇ ਮਤਲਬ ਕੰਮਾਂ ਕਾਰਾਂ 'ਤੇ ਟਿਕਾਣਿਆਂ 'ਤੇ ਮਤਲਬ ਹੋ ਗਏ ਸੀ। ਸਮਰ ਵੀ ਆਪਣੀ ਦਾਦੀ ਨਾਲ ਖੇਲਦਾ ਪਿਆ ਸੀ ਬਾਹਰ ਹੀ। ਫਿਰ ਮੈਂ ਕਿਹਾ ਇਹਨੇ ਘੁੰਮਣਾ ਆ, ਪਹਿਲਾਂ ਪਹਿਲਾਂ ਲਾ ਦਿੰਦੀ ਪੋਚੇ। ਅਤੇ ਹੈ ਨਾ ਮੈਂ ਇਹ ਹੁੰਦਾ ਆ ਵੀ ਚਾਦਰ ਵਗੈਰਾ ਝਾੜ ਦਈਏ, ਜੇ ਦੁਬਾਰਾ ਝਾੜੂ ਜਦੋਂ ਮਾੜਾ ਮੋਟਾ ਫੇਰਨਾ ਇਹ ਫੇਰ ਕੇ ਨਾ, ਫੇਰ ਕੋਈ ਜੇ ਪੋਚੇ ਲਾਉਣੇ ਹੋਣ ਤਾਂ ਫਿਰ ਪੋਚੇ ਲਾਈਦੇ ਆ। ਅਤੇ ਬਾਕੀ ਆਪਣੇ ਸਾਰੇ ਕੰਮ ਨਿਬੜ ਗਏ ਸੀਗੇ ਇਸ ਤੋਂ ਬਾਅਦ। ਅਤੇ ਹੌਲੀ ਹੌਲੀ ਫਰਸ਼ ਥੋੜ੍ਹੇ ਖਰਾਬ ਹੋਏ ਆ ਅਤੇ ਉਹ ਤੁਸੀਂ ਇਗਨੋਰ ਜੇ ਕਰਿਓ। ਅਤੇ ਸਲਾਬ ਵੀ ਕਾਫੀ ਜ਼ਿਆਦਾ ਰਹਿੰਦੀ ਆ ਅਤੇ ਫਿਰ ਪੋਚਾ ਲਾ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਥੋੜ੍ਹਾ ਜਿਹਾ ਉਹ ਹੋ ਜਾਂਦਾ ਆ।
ਹਾਂਜੀ, ਟਾਈਮ ਨੌ ਕੁ ਵਜੇ, ਨੌ ਅੱਠ ਕੁ ਮਿੰਟ ਹੋਏ ਆ ਹਜੇ ਤੇ ਅੱਗੇ ਆ ਦਸ ਮਿੰਟ। ਤੇ ਸਾਰੇ ਆਪਣੇ ਕੰਮ ਕਾਰ ਜਿਹੜੇ ਆ ਉਹ ਨਿਬੜ ਗਏ, ਨੌ ਵਜੇ ਹੋ ਗਏ ਆ ਵਿਹਲੇ। ਤੇ ਉੱਦਾਂ ਤਾਂ ਅਸੀਂ ਪਹਿਲਾਂ ਵੀ ਹੋ ਸਕਦੇ ਹਾਂ, ਫਿਰ ਕੱਪੜੇ ਥੋੜ੍ਹੇ ਲੇਟ ਲਾਈ ਦੇ ਆ ਮਸ਼ੀਨ, ਕਿਉਂਕਿ ਨਾ ਫਿਰ ਇਹ ਹੁੰਦਾ ਸਮਰ ਦੇ ਪਾਪਾ ਨੇ ਵੀ ਕੰਮ 'ਤੇ ਉਹ ਜਿਹੜੇ ਕੱਪੜੇ ਫਿਰ ਲਾ ਕੇ ਜਾਂਦੇ ਆ, ਮਤਲਬ ਕੰਮ ਵਾਲੇ ਪਾ ਕੇ ਜਾਂਦੇ, ਫਿਰ ਉਹ ਵੀ ਮੈਂ ਕਹਿ ਦਿੰਦੀ ਨਾਲ ਹੀ ਧੋ ਹੋ ਜੂਗੇ। ਫਿਰ ਸਮਰ ਵਰਗਾ ਵੀ, ਸਮਰ ਦੇ ਵੀ ਚੇਂਜ ਕਰਨੇ ਹੋਣ ਜਾਂ ਫਿਰ ਤਾਂ ਕਰਕੇ ਅਸੀਂ ਨਾ ਮਸ਼ੀਨ ਥੋੜ੍ਹੀ ਜਿਹੀ ਫਿਰ ਲੇਟ ਲਾਉਂਦੀ ਹੁੰਦੀ ਮੈਂ, ਨਹੀਂ ਤਾਂ ਮੈਂ ਉੱਠ ਕੇ ਮਸ਼ੀਨ ਪਹਿਲਾਂ ਵੀ ਲਾ ਸਕਦੀ ਹਾਂ। ਅਤੇ ਪਰ ਫਿਰ ਇਹ ਅੱਧੇ ਕੁ ਜਾਣੇ ਸੁੱਤੇ ਹੁੰਦੇ ਆ, ਅੱਧੇ ਜਾਗਦੇ ਹੁੰਦੇ ਆ, ਤਾਂ ਕਰਕੇ ਫਿਰ ਮਸ਼ੀਨ ਦੀ ਆਵਾਜ਼ ਜਿਹੀ ਹੁੰਦੀ ਆ ਨਾ, ਫਿਰ ਉਹਦੀ ਜਦੋਂ ਉਹ ਵੱਜਦੀ ਆ ਘੰਟੀ ਟੂੰ ਦੀ, ਉਹਦੀ ਆਵਾਜ਼ ਜ਼ਿਆਦਾ ਆ। ਅਤੇ ਬਾਕੀ ਆਪਣੇ ਸਾਰੇ ਨਿਬੜ ਗਏ ਸੀ, ਸੋਫੇ ਵਗੈਰਾ ਵੀ ਮੈਂ ਝਾੜ ਦਿੱਤੇ ਅਤੇ ਪੋਚੇ ਵੀ ਲੱਗ ਗਏ ਆਪਣੇ। ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ ਅਤੇ ਮੈਂ ਤਾਂ ਮੰਮੀ ਸੀਗੇ, ਬਸ ਰੋਟੀ ਬਣਾਉਣੀ ਸੀ ਇੱਕ ਦੋ ਕੁ, ਅਤੇ ਬਾਕੀ ਥੋੜ੍ਹਾ ਜਿਹਾ ਸਾਗ ਤੜਕ ਲਵਾਂਗੇ, ਕਿਉਂਕਿ ਸਾਗ ਪਿਆ ਸੀਗਾ ਅਤੇ ਦਾਲ ਸਬਜ਼ੀ ਹੈ ਨਹੀਂ ਸੀ, ਤਾਂ ਕਰਕੇ। ਅਤੇ ਸਵੇਰੇ ਆਪਣੇ ਟਾਈਮ ਨਾਲ ਕੰਮ, ਹੁਣ ਮੈਂ ਮਤਲਬ ਪਹਿਲਾਂ ਥੋੜ੍ਹਾ ਜਿਹਾ ਛੇ ਸਵਾ ਕੁ ਛੇ ਉੱਠਦੀ ਹੁੰਦੀ ਸੀ, ਹੁਣ ਥੋੜ੍ਹਾ ਜਿਹਾ ਛੇਤੀ ਆਦਤ ਪਾ ਰਹੀ ਹਾਂ ਅਤੇ ਪਰ ਵਧੀਆ ਲੱਗਦਾ ਟਾਈਮ ਨਾਲ ਉੱਠ ਕੇ ਟਾਈਮ ਨਾਲ ਕੰਮ ਜਿਹੜੇ ਆ ਉਹ ਨਿਬੜ ਜਾਂਦੇ ਆ। ਅਤੇ ਬਾਕੀ ਆਪਾਂ ਫਟਾਫਟ ਜਿਹੜੀ ਆ ਰੋਟੀ ਉਹ ਰਾਲ ਲਵਾਂਗੇ ਅਤੇ ਤਿੰਨ ਜਾਂ ਚਾਰ ਚਾਰ ਪੰਜ ਫੁਲਕੇ ਲਾਉਣੇ ਹੁੰਦੇ ਆ ਬਸ, ਅਤੇ ਬਾਕੀ ਸਾਗ ਤੜਕਣਾ ਸੀਗਾ।